ਅੱਗੇ ਵਧਾਂਗੇ, ਉਧਰ ਰਿਸ਼ਵਤ ਕਾਂਡ ਦੇ ਵਿੱਚ ਸਸਪੈਂਡਿਡ DIG Bhullar ਦੀ ਅੱਜ ਮੁੜ ਤੋਂ ਪੇਸ਼ੀ ਹੈ। Chandigarh Court ਦੇ ਵਿੱਚ ਦੱਸਦੇ ਕਿ ਹਰਚਰਨ ਭੁੱਲਰ ਨੂੰ ਪੇਸ਼ ਕੀਤਾ ਜਾਵੇਗਾ। ਅੱਜ ਹਰਚਰਨ ਸਿੰਘ ਭੁੱਲਰ ਦਾ ਰਿਮਾਂਡ ਖਤਮ ਹੋ ਰਿਹਾ ਹੈ, ਤਾਂ ਮਿਡਲਮੈਨ ਕ੍ਰਿਸ਼ਨੂ ਨੂੰ ਅੱਜ ਵੀ ਕੋਰਟ ਦੇ ਵਿੱਚ ਪੇਸ਼ ਕੀਤਾ ਜਾਵੇਗਾ। ਤਾਂ ਕੁੱਲ ਮਿਲਾ ਕੇ ਰਿਸ਼ਵਤ ਦਾ ਸਾਰਾ ਮਾਮਲਾ ਹੈ। ਪੰਜ ਲੱਖ ਰੁਪਏ ਰਿਸ਼ਵਤ ਜਿਹੜੀ ਹੈ ਉਹ ਲਈ ਗਈ ਸੀ ਉਸ ਮੌਕੇ ਤੇ DIG, Suspended DIG ਅਸੀਂ ਕਹਿ ਸਕਦੇ ਹਾਂ ਹੁਣ, ਕਿਉਂਕਿ ਉਸ ਵੇਲੇ ਰੋਪੜ ਰੇਂਜ ਤੇ DIG ਇਹ ਹਰਚਰਨ ਸਿੰਘ ਭੁੱਲਰ, ਸਾਰੀ ਜ਼ਿੰਮੇਵਾਰੀ ਇਹਨਾਂ ਤੇ ਸੀ। ਪਰ ਜਿਸ ਤਰੀਕੇ ਰਿਸ਼ਵਤ ਦਾ ਸਾਰਾ ਖੁਲਾਸੇ ਹੋ ਰਹੇ ਨੇ, ਤਾਂ ਹੁਣ ਅੱਜ ਮੁੜ ਤੋਂ ਪੇਸ਼ੀ ਹੋਏਗੀ। ਔਰ ਜ਼ਿਕਰਯੋਗ ਇਹ ਵੀ ਹੈ ਕਿ ਵਿਜੀਲੈਂਸ ਦੇ ਵੱਲੋਂ ਵੀ ਰਿਮਾਂਡ ਦੀ ਜਿਹੜੀ ਮੰਗ ਹੈ ਉਹ ਰੱਖੀ ਜਾਣੀ, ਉਸ ਨੂੰ ਲੈ ਕੇ ਵੀ ਲਗਾਤਾਰ ਵਾਰਤਾਲਾਪ ਚੱਲ ਰਿਹਾ ਹੈ ਕੋਰਟ ਦੇ ਵਿੱਚ, ਪਰ ਸੀਬੀਆਈ ਜਿਹੜੀ ਹੈ ਉਹਨਾਂ ਦੇ ਵੱਲੋਂ ਰਿਮਾਂਡ ਹਾਲ ਹੀ ਦੇ ਵਿੱਚ ਲਿਆ ਗਿਆ ਹੈ।